ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪਾਰਲੀਮੈਂਟ ਸੈਸ਼ਨ ਸੋਮਵਾਰ ਤੋਂ ਸ਼ੁਰੂ, ਪੰਦਰਾਂ ਸਤੰਬਰ ਤੋਂ ਸ਼ੁਰੂ ਹੋਵੇਗੀ ਕਾਰਵਾਈ। ਇਮੀਗ੍ਰੇਸ਼ਨ ਬਾਰੇ ਬੋਲ ਕੇ ਫਸੇ ਪ੍ਰੀਮੀਅਰ ਡੇਵਿਡ ਈਬੀ, ਵਿਰੋਧੀ ਆਗੂਆਂ ਨੇ ਲਿਆ ਨਿਸ਼ਾਨੇ ਤੇ। ਕੁਝ ਪ੍ਰਵਾਸੀਆਂ ਨੂੰ ਕੈਨੇਡੀਅਨਾਂ ਦਾ ਸਮਰਥਨ, ਵਾਧੂ ਨਾਗਰਿਕ ਪ੍ਰਵਾਸ ਘਟਾਉਣ ਦੇ ਹੱਕ 'ਚ। ਕੈਂਪਸਾਂ 'ਚ ਕਲਾਸ ਵੇਟ ਲਿਸਟ ਵਧੀ, ਕਾਲਜਾਂ ਦੇ ਕੋਰਸਾਂ 'ਚ ਹੋਈ ਕਟੌਤੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਹਾਊਸ ਆਫ ਕਾਮਨਸ ਦੇ ਸੈਸ਼ਨ ਸ਼ੁਰੂ ਹੋਣ ਦੇ ਮੱਦੇਨਜ਼ਰ ਐਡਮਿੰਟਨ ਦੇ ਵਿੱਚ ਲਿਬਰਲਸ ਦੀ ਮੀਟਿੰਗ ਹੋਈ ਹੈ। ਪੰਦਰਾਂ ਸਤੰਬਰ ਤੋਂ ਹਾਊਸ ਆਫ ਕਾਮਨਸ ਦੀ ਕਾਰਵਾਈ ਸ਼ੁਰੂ ਹੋਵੇਗੀ। ਹਾਊਸ ਆਫ ਕਾਮਨਸ ਦੇ ਫਾਲ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਲਿਬਰਲ ਕਾਕਸ ਦੇ ਵੱਲੋਂ ਐਡਮਿੰਟਨ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤੇ ਆਪਣੀਆਂ ਅਗਲੀਆਂ ਯੋਜਨਾਵਾਂ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਉਹਨਾਂ ਦਾ ਲਿਬਰਲ ਕਾਕਸ ਇਸ ਹਫ਼ਤੇ ਐਡਮਿੰਟਨ 'ਚ ਸੰਸਦ ਦੀ ਵਾਪਸੀ ਤੋਂ ਪਹਿਲਾਂ ਪਤਝੜ ਦੀ ਬੈਠਕ ਲਈ ਆਪਣੀਆਂ ਯੋਜਨਾਵਾਂ ਦਾ ਨਕਸ਼ਾ ਤਿਆਰ ਕਰਨ ਲਈ ਮੀਟਿੰਗ ਕਰ ਰਿਹਾ। ਇਸ ਫਾਲ ਸੀਜ਼ਨ ਦੀ ਬੈਠਕ ਵਿਅਸਤ ਹੋਣ ਜਾ ਰਹੀ ਹੈ। ਲਿਬਰਲ ਸਰਕਾਰ ਨੇ ਅਕਤੂਬਰ 'ਚ ਬਜਟ ਪੇਸ਼ ਕਰਨ ਦਾ ਵਾਅਦਾ ਕੀਤਾ ਹੈ। ਆਮ ਤੌਰ ਤੇ ਬਜਟ ਬਸੰਤ ਰੁੱਤ ਦੇ ਵਿੱਚ ਅੱਗੇ ਲਿਆਂਦਾ ਜਾਂਦਾ ਹੈ, ਪਰ ਅਪ੍ਰੈਲ ਦੀਆਂ ਚੋਣਾਂ ਤੋਂ ਬਾਅਦ ਇਸ ਨੂੰ ਥੋੜ੍ਹਾ ਜਿਹਾ ਪਿੱਛੇ ਕਰ ਦਿੱਤਾ ਗਿਆ ਹੈ। ਕਾਰਨੀ ਨੇ ਵਾਅਦਾ ਕੀਤਾ ਹੈ ਕਿ ਸੰਘੀ ਸਰਕਾਰ ਘੱਟ ਖਰਚ ਕਰੇਗੀ ਤੇ ਵਧੇਰੇ ਨਿਵੇਸ਼ ਕਰੇਗੀ ਅਤੇ ਅਕਤੂਬਰ ਦੇ ਬਜਟ ਤੋਂ ਇਸ ਸੰਕੇਤ ਮਿਲਣ ਦੀ ਉਮੀਦ ਹੈ ਕਿ ਪ੍ਰਧਾਨ ਮੰਤਰੀ ਇਸ ਵਚਨਬੱਧਤਾ ਨੂੰ ਕਿਵੇਂ ਪ੍ਰਾਪਤ ਕਰਨਗੇ। ਕਾਰਨੀ ਤੇ ਵਿੱਤ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਮੰਤਰੀਆਂ ਤੇ ਵਿਭਾਗਾਂ ਨੂੰ ਮਹੱਤਵਾਕਾਂਖੀ ਬਚਤਾਂ ਲੱਭਣ ਅਤੇ ਨਿਯਮਾਂ 'ਚ ਕਟੌਤੀ ਕਰਨ ਲਈ ਆਖਿਆ ਹੈ। ਲਿਬਰਲਾਂ ਨੇ ਬਸੰਤ ਰੁੱਤ ਵਿੱਚ ਕਈ ਬਿੱਲ ਵੀ ਪੇਸ਼ ਕੀਤੇ ਜੋ ਸਦਨ ਦੇ ਸਾਹਮਣੇ ਰਹਿੰਦੇ ਨੇ। ਸੋਮਵਾਰ ਨੂੰ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੌਰਾਨ ਬੋਲਦਿਆਂ ਹੋਇਆਂ ਕਾਰਨੀ ਨੇ ਆਖਿਆ ਹੈ ਕਿ ਲਿਬਰਲ ਸੰਭਾਵਿਤ ਤੌਰ ਤੇ ਅਗਲੇ ਕੁਝ ਦਿਨਾਂ 'ਚ ਇੱਕ ਰਿਹਾਇਸ਼ੀ ਘੋਸ਼ਣਾ ਕਰਨਗੇ। ਕਾਰਨੀ ਨੇ ਚੋਣ ਮੁਹਿੰਮ ਦੌਰਾਨ ਕੈਨੇਡਾ 'ਚ ਘਰ ਨਿਰਮਾਣ ਦੀ ਮੌਜੂਦਾ ਗਤੀ ਨੂੰ ਦੁੱਗਣਾ ਕਰਨ ਦਾ ਵਾਅਦਾ ਕੀਤਾ ਸੀ। ਕੁਝ ਹੱਦ ਤੱਕ ਬਿਲਡ ਕੈਨੇਡਾ ਹੋਮਜ਼ ਨਾਮਕ ਇੱਕ ਨਵੀਂ ਕਰਾਊਨ ਕਾਰਪੋਰੇਸ਼ਨ ਬਣਾ ਕੇ ਉਹ ਸੰਗਠਨ ਹਜੇ ਵੀ ਬਣਾਇਆ ਜਾਣਾ ਬਾਕੀ ਹੈ। ਹਾਊਸ ਆਫ ਕਾਮਨਸ ਤੋਂ ਬਾਹਰ ਅਮਰੀਕਾ ਦੇ ਨਾਲ ਟੈਰਿਫ ਤੇ ਵਪਾਰ ਵਿਵਾਦ ਜਾਰੀ ਹੈ। ਕਾਰਨੀ ਨੇ ਪਿਛਲੇ ਹਫ਼ਤੇ ਆਪਣੀ ਕੈਬਨਿਟ ਦੇ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਉਸਨੇ ਖਾਸ ਤੌਰ ਤੇ ਉਹਨਾਂ ਕਾਮਿਆਂ ਤੇ ਕਾਰੋਬਾਰਾਂ ਦੀ ਮਦਦ ਕਰਨ ਲਈ ਕਈ ਉਪਾਵਾਂ ਦੀ ਘੋਸ਼ਣਾ ਕੀਤੀ ਜੋ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਟੈਰਿਫਾਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਮੰਗਲਵਾਰ ਨੂੰ ਰੀਟਰੀਟ ਲਈ ਪਹੁੰਚਣ ਵਾਲੇ ਲਿਬਰਲ ਸੰਸਦ ਮੈਂਬਰਾਂ ਨੇ ਆਸ਼ਾਵਾਦੀ ਸੁਰ ਅਪਣਾਇਆ। ਸੰਸਦ ਮੈਂਬਰ ਸੋਮਵਾਰ ਨੂੰ ਸੰਸਦ ਦੇ ਵਿੱਚ ਵਾਪਸ ਪਰਤਣਗੇ ਅਤੇ ਇੱਥੇ ਹੀ ਹੋਣਗੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਇਮੀਗ੍ਰੇਸ਼ਨ ਬਾਰੇ ਟਿੱਪਣੀਆਂ ਦੇ ਕੇ ਫਸ ਗਏ ਨੇ। ਉਹਨਾਂ ਨੂੰ ਅੰਦਰੂਨੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੰਦਰੂਨੀ ਵਿਰੋਧ ਦਾ ਸਾਹਮਣਾ ਕਰਨ ਦੇ ਵਿੱਚ ਉਹਨਾਂ ਦੇ ਆਪਣੇ ਲੀਡਰ ਵੀ ਸ਼ਾਮਿਲ ਨੇ। ਸੋ ਇੱਥੇ ਹੀ ਆਗੂਆਂ ਦਾ ਕਹਿਣਾ ਹੈ ਕਿ ਨਾ ਤਾਂ ਲੋਕਾਂ ਨੂੰ ਬੇਘਰ ਕਰਨ ਦੇ ਵਿੱਚ ਤੇ ਨਾ ਹੀ ਲੋਕਾਂ ਨੂੰ ਭੁੱਖਾ ਮਾਰਨ 'ਚ ਤੇ ਨਾ ਹੀ ਬੇਰੁਜ਼ਗਾਰ ਕਰਨ ਦੇ ਵਿੱਚ ਪ੍ਰਵਾਸੀਆਂ ਦਾ ਕੋਈ ਬਹੁਤਾ ਵੱਡਾ ਹੱਥ ਹੈ। ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਸੀਗਾ ਕਿ ਸਰਕਾਰ ਨੂੰ, ਯਾਨੀ ਕਿ ਫੈਡਰਲ ਸਰਕਾਰ ਨੂੰ, ਸੰਘੀ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਜਾਂ ਤਾਂ ਸੁਧਾਰ ਕਰਨੇ ਚਾਹੀਦੇ ਨੇ ਜਾਂ ਪ੍ਰੋਗਰਾਮ ਰੱਦ ਕਰਨਾ ਚਾਹੀਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੂੰ ਕੈਨੇਡਾ ਦੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਨੂੰ ਉੱਚ ਨੌਜਵਾਨ ਬੇਰੁਜ਼ਗਾਰੀ ਤੇ ਸਮਾਜਿਕ ਸੇਵਾਵਾਂ ਤੇ ਦਬਾਅ ਨਾਲ ਜੋੜਨ ਤੋਂ ਬਾਅਦ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਿਊ ਡੈਮੋਕ੍ਰੇਟਸ ਨੇ ਉਹਨਾਂ ਦੀਆਂ ਟਿੱਪਣੀਆਂ ਨੂੰ ਪਾਰਟੀ ਕਦਰਾਂ ਕੀਮਤਾਂ ਦੇ ਉਲਟ ਦੱਸਿਆ ਹੈ। ਪਿਛਲੇ ਹਫ਼ਤੇ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ 'ਚ ਸੂਬਾਈ ਬੈਲਟ ਟਾਈਟਨਿੰਗ ਬਾਰੇ ਇੱਕ ਸਵਾਲ ਦੇ ਜਵਾਬ 'ਚ ਮਿਸਟਰ ਈਬੀ ਨੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਦੇ ਆਟਵਾ ਨੂੰ ਪ੍ਰੋਗਰਾਮ ਨੂੰ ਖਤਮ ਕਰਨ ਦੇ ਸੱਦੇ ਦਾ ਜ਼ਿਕਰ ਕੀਤਾ ਤੇ ਆਖਿਆ ਕਿ ਇਹ ਇੱਕ ਸਮੇਂ ਸਿਰ ਮੁੱਦਾ ਹੈ ਜਿਸ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਈਬੀ ਨੇ ਕਿਹਾ ਹੈ ਕਿ ਅਸਥਾਈ ਵਿਦੇਸ਼ੀ ਕਾਮਿਆਂ ਦਾ ਪ੍ਰੋਗਰਾਮ ਦੁਰਵਿਵਹਾਰ ਦੇ ਨਾਲ ਭਰਿਆ ਹੋਇਆ ਹੈ ਤੇ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ ਜਾਂ ਮਹੱਤਵਪੂਰਨ ਤੌਰ ਤੇ ਸੁਧਾਰ ਕੀਤੇ ਜਾਣੇ ਚਾਹੀਦੇ ਨੇ। ਉਹਨਾਂ ਨੇ ਬੀਸੀ ਦੇ ਅਸਵੀਕਾਰਨਯੋਗ ਉੱਚ ਪੱਧਰ ਦੇ ਨੌਜਵਾਨ ਬੇਰੁਜ਼ਗਾਰੀ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਾ ਪ੍ਰੋਗਰਾਮ ਦੇ ਨਾਲ-ਨਾਲ ਪ੍ਰੋਗਰਾਮ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਹੈ ਅਤੇ ਇਮੀਗ੍ਰੇਸ਼ਨ ਤੇ ਲਗਾਮ ਲਗਾਉਣ ਲਈ ਕਦਮ ਚੁੱਕਣ ਲਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਸਿਹਰਾ ਦਿੱਤਾ। ਉਹਨਾਂ ਕਿਹਾ ਕਿ ਬੀਸੀ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਪ੍ਰਭਾਵ ਬਾਰੇ ਗੰਭੀਰ ਵੱਡੇ ਪੱਧਰ ਤੇ ਗੱਲਬਾਤ ਕਰਨ ਲਈ ਸੂਬਿਆਂ ਨੂੰ ਬੁਲਾਉਣ ਲਈ ਤਿਆਰ ਹੈ। ਈਬੀ ਨੇ ਕਿਹਾ ਹੈ ਕਿ ਉਸ ਗੱਲਬਾਤ ਦੇ ਵਿੱਚ ਇਹ ਸ਼ਾਮਿਲ ਹੋਣਾ ਚਾਹੀਦਾ ਹੈ ਕਿ ਫੂਡ ਬੈਂਕਾਂ ਦੀ ਵਰਤੋਂ ਕਰਨ ਵਾਲੇ ਜ਼ਿਆਦਾਤਰ ਲੋਕ ਕੈਨੇਡਾ 'ਚ ਦੋ ਸਾਲਾਂ ਤੋਂ ਵੀ ਘੱਟ ਸਮੇਂ ਤੋਂ ਰਹਿ ਰਹੇ ਹੋਣ, ਬੇਘਰ ਆਸਰਾ ਘਰਾਂ 'ਚ ਕੈਨੇਡਾ 'ਚ ਨਵੇਂ ਆਏ ਲੋਕ ਹੋਣ, ਨਾ ਕਿ ਉਹਨਾਂ ਲੋਕਾਂ ਦੀ ਬਜਾਏ ਜੋ ਸਾਡੇ ਕੋਲ ਕੁਝ ਹੀ ਸਮਿਆਂ ਦੇ ਵਿੱਚ ਆ ਕੇ ਰਹਿ ਰਹੇ ਨੇ। ਇਹ ਤੱਥ ਨੌਜਵਾਨਾਂ ਨੂੰ ਰੁਜ਼ਗਾਰ ਬਾਜ਼ਾਰ 'ਚ ਆਉਣ ਲਈ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਮਜਬੂਰ ਕਰ ਰਿਹਾ ਹੈ।
But when I see that the Wall Center Starbucks is uh, getting an L M I A, or trying to, for a manager, or that the Richmond Boston Pizza is trying to get an L M I A for a manager of their restaurant, I don't believe that they can't find a British Columbian on their team to promote to manager. I don't believe it. And so when young people look at this and they see that and they screen cap it and they put it on social media and they say, this program's not working, I'm searching for a job, I can't find it. Why don't you train me to be a manager? It's a corrosive and problematic thing. We need confidence in our immigration system. We need an immigration system that protects workers in this province from exploitation, that ensures that no matter where you're from, that you're safe at work, you're paid a decent wage, and you're looked after. We need an immigration system that ensures that predatory employers are not able to use the temporary foreign worker program to depress wages or to deny opportunities to other workers that would insist on their rights, that have the opportunity to go somewhere else.
But most importantly, we need an immigration system that can give hope to people, whether they're new arrivals or not, especially young people, that they can build a good life here, they can have a good home here, they can build a family here, because that's what's built this province over generations, and that is what will continue to build this beautiful province we live in.
David Eby ਦੀਆਂ ਟਿੱਪਣੀਆਂ ਦਾ ਜਵਾਬ ਤੁਰੰਤ ਮਿਲਿਆ। B C federation of labour ਦੇ ਸਕੱਤਰ ਖਜ਼ਾਨਚੀ ਹਰਮਿੰਦਰ ਸਿੰਘ ਕੈਲੇ ਨੇ ਕਿਹਾ ਕਿ ਉਹ ਪ੍ਰੀਮੀਅਰ ਦੇ ਇਸ ਸੁਝਾਅ ਨੂੰ ਸੁਣ ਕੇ ਪਰੇਸ਼ਾਨ ਨੇ ਕਿ ਅਸਥਾਈ ਵਿਦੇਸ਼ੀ ਕਾਮੇ ਸ਼ੈਲਟਰ ਅਤੇ ਫੂਡ ਬੈਂਕਾਂ 'ਚ ਜਗ੍ਹਾ ਲੈ ਰਹੇ ਨੇ। ਉਹਨਾਂ ਸੋਸ਼ਲ ਮੀਡੀਆ ਤੇ ਪੋਸਟ ਲਿਖਿਆ ਕਿ ਇਸ ਤਰ੍ਹਾਂ ਦੀ ਭਾਸ਼ਾ ਮਜ਼ਦੂਰਾਂ ਨੂੰ ਰਿਹਾਇਸ਼ ਅਤੇ ਕਿਫਾਇਤੀ ਸੰਕਟ ਲਈ ਗਲਤ ਤੌਰ ਤੇ ਦੋਸ਼ੀ ਠਹਿਰਾਉਂਦੀ ਹੈ, ਜੋ ਉਹਨਾਂ ਨੇ ਪੈਦਾ ਨਹੀਂ ਕੀਤਾ। ਇਹ ਨਸਲੀ ਭਾਈਚਾਰਿਆਂ ਨੂੰ ਇੱਕ ਸਮੱਸਿਆ ਵਜੋਂ ਪੇਂਟ ਕਰਦਾ ਹੈ, ਜਦੋਂ ਅਸਲ ਮੁੱਦੇ ਅਸਮਾਨ ਛੂਹ ਰਹੇ ਰਿਹਾਇਸ਼ੀ ਖਰਚੇ, ਘੱਟ ਫੰਡ ਵਾਲੇ ਜਨਤਕ ਸੇਵਾਵਾਂ ਤੇ ਟੁੱਟਿਆ ਹੋਇਆ ਸੰਘੀ ਪ੍ਰੋਗਰਾਮ ਹੈ, ਜੋ ਨਿਰਪੱਖਤਾ ਨਾਲੋਂ ਸਸਤੀ ਮਜ਼ਦੂਰੀ ਨੂੰ ਤਰਜੀਹ ਦਿੰਦਾ ਹੈ। ਉਧਰ ਐਨਡੀਪੀ ਦੀ ਸਾਬਕਾ ਬੱਚਿਆਂ ਦੀ ਮੰਤਰੀ ਕੈਟਰੀਨਾ ਚੇਨ ਨੇ ਕਿਹਾ ਹੈ ਕਿ ਉਹ ਗੁੱਸੇ 'ਚ ਸੀ ਅਤੇ ਉਸ ਵਰਗੇ ਪ੍ਰਵਾਸੀਆਂ ਨੂੰ ਗਲਤ ਸਰਕਾਰੀ ਨੀਤੀ ਲਈ ਬਲੀ ਦਾ ਬੱਕਰਾ ਨਹੀਂ ਬਣਾਇਆ ਜਾਣਾ ਚਾਹੀਦਾ। ਈਬੀ ਦੀਆਂ ਟਿੱਪਣੀਆਂ ਨਵੇਂ ਆਉਣ ਵਾਲਿਆਂ ਨੂੰ ਕੈਨੇਡੀਅਨ ਨਾਗਰਿਕਾਂ ਤੋਂ ਵੰਡ ਰਹੀਆਂ ਨੇ। ਉਧਰ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਕਿਰਤ ਮੰਤਰੀ ਵਜੋਂ ਸੇਵਾ ਨਿਭਾ ਚੁੱਕੇ ਹੈਰੀ ਬੈਂਸ ਨੇ ਈਬੀ ਦੀਆਂ ਟਿੱਪਣੀਆਂ ਦੇ ਨਾਲ ਸਹਿਮਤੀ ਜਤਾਈ ਹੈ ਕਿ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ 'ਚ ਨੁਕਸ ਨੇ। ਉਹਨਾਂ ਆਖਿਆ ਹੈ ਕਿ ਉਹਨਾਂ ਨੇ ਕੈਬਨਿਟ 'ਚ ਆਪਣੇ ਸਮੇਂ ਦੌਰਾਨ ਨਵੇਂ ਆਉਣ ਵਾਲਿਆਂ ਨਾਲ ਦੁਰਵਿਵਹਾਰ ਤੇ ਸ਼ੋਸ਼ਣ ਹੋਣ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸੁਣੀਆਂ ਨੇ। ਹਾਲਾਂਕਿ ਉਹਨਾਂ ਨੂੰ ਬੇਰੁਜ਼ਗਾਰੀ ਲਈ ਦੋਸ਼ੀ ਨਹੀਂ ਠਹਿਰਾਇਆ ਜਾਣਾ ਚਾਹੀਦਾ। ਗ੍ਰੇਟਰ ਵੈਨਕੂਵਰ ਫੂਡ ਬੈਂਕ ਦੀ ਦੋ ਹਜ਼ਾਰ ਚੌਵੀ ਦੀ ਰਿਪੋਰਟ 'ਚ ਆਖਿਆ ਗਿਆ ਹੈ ਕਿ ਉਸ ਸਾਲ ਉਹਨਾਂ ਦੀਆਂ ਸੇਵਾਵਾਂ ਤੱਕ ਪਹੁੰਚ ਕਰਨ ਵਾਲੇ ਪੈਂਤੀ ਫੀਸਦੀ ਲੋਕਾਂ ਨੇ ਆਖਿਆ ਹੈ ਕਿ ਉਹਨਾਂ ਨੇ ਅਜਿਹਾ ਇਸ ਲਈ ਕੀਤਾ ਕਿਉਂਕਿ ਉਹ ਅੰਤਰਰਾਸ਼ਟਰੀ ਪੱਧਰ ਤੇ ਤਬਦੀਲ ਹੋ ਗਏ। ਇਸ ਸਾਲ ਹੁਣ ਤੱਕ ਨਵੇਂ ਰਜਿਸਟਰ ਕਰਨ ਵਾਲਿਆਂ 'ਚੋਂ ਇਕਾਹਠ ਫੀਸਦੀ ਦਾ ਕਹਿਣਾ ਹੈ ਕਿ ਉਹ ਕੈਨੇਡਾ 'ਚ ਦੋ ਸਾਲ ਜਾਂ ਘੱਟ ਸਮੇਂ ਤੋਂ ਰਹਿ ਰਹੇ ਨੇ। ਸਰੀ ਫੂਡ ਬੈਂਕ ਨੇ ਕਿਹਾ ਹੈ ਕਿ ਕਿਸੇ ਵੀ ਮਹੀਨੇ ਘੱਟੋ-ਘੱਟ ਪੰਤਾਲੀ ਫੀਸਦੀ ਗਾਹਕ ਸ਼ਰਨਾਰਥੀ, ਪ੍ਰਵਾਸੀ ਜਾਂ ਅੰਤਰਰਾਸ਼ਟਰੀ ਵਿਦਿਆਰਥੀ ਹੁੰਦੇ ਨੇ। ਤੇ ਉਧਰ ਇਮੀਗ੍ਰੇਸ਼ਨ ਅਤੇ ਅਸਥਾਈ ਨਿਵਾਸੀਆਂ ਨੂੰ ਲੈ ਕੇ ਇੱਕ ਸਰਵੇਖਣ ਹੋਇਆ ਸੀ। ਦਰਅਸਲ ਗਲੋਬ ਐਂਡ ਮੇਲ ਦੇ ਵੱਲੋਂ ਇੱਕ ਸਰਵੇਖਣ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜ਼ਿਆਦਾਤਰ ਕੈਨੇਡੀਅਨ ਇਮੀਗ੍ਰੇਸ਼ਨ ਅਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੇ ਹੱਕ ਦੇ ਵਿੱਚ ਨੇ। ਸਰਵੇਖਣ 'ਚ ਇਹ ਵੀ ਦੱਸਿਆ ਗਿਆ ਹੈ ਕਿ ਬਹੁਤੀ ਗਿਣਤੀ ਕੈਨੇਡੀਅਨਸ ਦੀ ਇਮੀਗ੍ਰੇਸ਼ਨ ਅਤੇ ਅਸਥਾਈ ਨਿਵਾਸੀਆਂ ਦੇ ਸਮਰਥਨ ਦੇ ਵਿੱਚ ਵੀ ਹੈਗੀ ਹੈ।
ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਹੈ ਕਿ ਲਗਭਗ ਤਿੰਨ ਚੌਥਾਈ ਕੈਨੇਡੀਅਨ ਇੱਥੇ ਆਉਣ ਵਾਲੇ ਨਵੇਂ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਦੇ ਹੱਕ 'ਚ ਨੇ, ਜਦਕਿ ਦੋ ਤਿਹਾਈ ਲੋਕ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੀ ਸਰਕਾਰ ਦੀ ਯੋਜਨਾ ਦਾ ਸਮਰਥਨ ਕਰਦੇ ਨੇ। ਦ ਗਲੋਬ ਐਂਡ ਮੇਲ ਲਈ ਨਨੋਸ ਪੋਲ ਦੇ ਵਿੱਚ ਪਾਇਆ ਗਿਆ ਹੈ ਕਿ ਕੈਨੇਡੀਅਨਸ ਦੀ ਕੈਨੇਡਾ ਆਉਣ ਵਾਲੇ ਨਵੇਂ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਦਾ ਸਮਰਥਨ ਕਰਨ ਦੀ ਸੰਭਾਵਨਾ ਦੁੱਗਣੀ ਤੋਂ ਵੱਧ ਹੈ, ਉਹਨਾਂ ਲੋਕਾਂ ਦੇ ਮੁਕਾਬਲੇ ਜੋ ਕਟੌਤੀ ਦਾ ਵਿਰੋਧ ਕਰਦੇ ਨੇ। ਸਰਵੇਖਣ 'ਚ ਇਹ ਵੀ ਪਾਇਆ ਗਿਆ ਹੈ ਕਿ ਪੰਜ ਵਿੱਚੋਂ ਤਿੰਨ ਤੋਂ ਵੱਧ ਕੈਨੇਡੀਅਨ ਸਰਕਾਰ ਦੇ ਦੋ ਹਜ਼ਾਰ ਸਤਾਈ ਤੱਕ ਅਸਥਾਈ ਨਿਵਾਸੀਆਂ ਲਈ ਆਪਣੇ ਟੀਚਿਆਂ ਨੂੰ ਘਟਾਉਣ ਦਾ ਸਮਰਥਨ ਕਰਦੇ ਨੇ ਜਾਂ ਕੁਝ ਹੱਦ ਤੱਕ ਸਮਰਥਨ ਕਰਦੇ ਨੇ।
ਜਿਵੇਂ ਕਿ ਪਿਛਲੇ ਸਾਲ ਇਸ ਦੇ ਪੱਧਰ ਯੋਜਨਾ ਦੇ ਵਿੱਚ ਨਿਰਧਾਰਿਤ ਕੀਤਾ ਗਿਆ ਸੀ। ਇਹ ਨਵਾਂ ਸਰਵੇਖਣ ਪਿਛਲੇ ਕੁਝ ਸਾਲਾਂ 'ਚ ਇਮੀਗ੍ਰੇਸ਼ਨ ਬਾਰੇ ਵਿਚਾਰਾਂ 'ਚ ਲਗਾਤਾਰ ਸਖਤੀ ਨੂੰ ਦਰਸਾਉਂਦਾ ਹੈ। ਦੋ ਹਜ਼ਾਰ ਤੇਈ 'ਚ ਦ ਗਲੋਬ ਲਈ ਨਨੋਸ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਤਰਵੰਜਾ ਫੀਸਦੀ ਕੈਨੇਡੀਅਨਸ ਦਾ ਕਹਿਣਾ ਸੀ ਉਹ ਚਾਹੁੰਦੇ ਨੇ ਕਿ ਸੰਘੀ ਸਰਕਾਰ ਉਸ ਸਾਲ ਆਪਣੀ ਯੋਜਨਾ ਨਾਲੋਂ ਘੱਟ ਪ੍ਰਵਾਸੀਆਂ ਨੂੰ ਐਕਸੈਪਟ ਕਰੇ। ਦੋ ਹਜ਼ਾਰ ਤੇਈ ਦੇ ਸਰਵੇਖਣ 'ਚ ਛੇ ਮਹੀਨੇ ਪਹਿਲਾਂ ਦੇ ਮੁਕਾਬਲੇ ਲਗਭਗ ਵੀਹ ਫੀਸਦੀ ਅੰਕ ਦਾ ਵਾਧਾ ਹੋਇਆ ਸੀ, ਜਿਨ੍ਹਾਂ ਨੇ ਸੋਚਿਆ ਸੀ ਕਿ ਇਸ ਦੇਸ਼ ਨੂੰ ਆਟਵਾ ਦੇ ਦੋ ਹਜ਼ਾਰ ਤੇਈ ਦੇ ਚਾਰ ਲੱਖ ਪੈਂਹਠ ਹਜ਼ਾਰ ਸਥਾਈ ਨਿਵਾਸੀਆਂ ਦੇ ਟੀਚੇ ਨਾਲੋਂ ਘੱਟ ਪ੍ਰਵਾਸੀਆਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਤੀਹ ਅਗਸਤ ਤੋਂ ਤਿੰਨ ਸਤੰਬਰ ਦਰਮਿਆਨ ਕੀਤੇ ਗਏ ਇੱਕ ਹਜ਼ਾਰ ਅਠਾਈ ਕੈਨੇਡੀਅਨਾਂ ਦੇ ਸਭ ਤੋਂ ਤਾਜ਼ਾ ਸਰਵੇਖਣ ਨੇ ਕੈਨੇਡਾ ਦੇ ਸਾਰੇ ਉਮਰ ਸਮੂਹਾਂ ਤੇ ਖੇਤਰਾਂ 'ਚ ਨਵੇਂ ਆਉਣ ਵਾਲਿਆਂ ਦੀ ਗਿਣਤੀ 'ਚ ਕਟੌਤੀ ਦਾ ਸਮਰਥਨ ਦਿਖਾਇਆ ਹੈ। ਨੈਨੋਸ ਰਿਸਰਚ ਦੇ ਮੁੱਖ ਡਾਟਾ ਵਿਗਿਆਨੀ ਅਤੇ ਸੰਸਥਾਪਕ ਨਿਕ ਨੈਨੋਸ ਨੇ ਕਿਹਾ ਕਿ ਖੋਜ ਤੋਂ ਇਹ ਸਪਸ਼ਟ ਹੈ ਕਿ ਜ਼ਿਆਦਾਤਰ ਕੈਨੇਡੀਅਨ ਨਵੇਂ ਪ੍ਰਵਾਸੀਆਂ ਤੇ ਨਵੇਂ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੇ ਹੱਕ 'ਚ ਨੇ। ਉਹਨਾਂ ਕਿਹਾ, ਹਕੀਕਤ ਇਹ ਹੈ ਕਿ ਇੱਕ ਅਜਿਹੇ ਮਾਹੌਲ 'ਚ ਜਿੱਥੇ ਖਪਤਕਾਰਾਂ ਦਾ ਵਿਸ਼ਵਾਸ ਨਿਰਪੱਖਤਾ ਨਾਲ ਡਿੱਗ ਰਿਹਾ ਹੈ, ਲੋਕ ਮੰਨਦੇ ਨੇ ਕਿ ਅਗਲੇ ਛੇ ਮਹੀਨਿਆਂ 'ਚ ਆਰਥਿਕਤਾ ਮਜ਼ਬੂਤ ਹੋਣ ਦੀ ਬਜਾਏ ਕਮਜ਼ੋਰ ਹੋ ਜਾਵੇਗੀ, ਉੱਥੇ ਮਾਹੌਲ ਕੈਨੇਡਾ 'ਚ ਆਉਣ ਵਾਲੇ ਨਵੇਂ ਲੋਕਾਂ ਦੀ ਗਿਣਤੀ ਘਟਾਉਣ ਦੇ ਹੱਕ 'ਚ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਡਿਐਬ ਦੋ ਹਜ਼ਾਰ ਅਠਾਈ ਤੱਕ ਨਵੇਂ ਸਥਾਈ ਅਤੇ ਅਸਥਾਈ ਵਿਦੇਸ਼ੀ ਨਿਵਾਸੀਆਂ ਦੇ ਲਈ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਟੀਚਿਆਂ ਤੇ ਇੰਟਰਸਟ ਰੱਖਣ ਵਾਲੇ ਗਰੁੱਪਸ ਨਾਲ ਸਲਾਹ ਮਸ਼ਵਰਾ ਕਰ ਰਹੇ ਨੇ। ਇਮੀਗ੍ਰੇਸ਼ਨ ਪੱਧਰਾਂ ਦੀ ਅਗਲੀ ਕਿਸ਼ਤ ਅਗਲੇ ਮਹੀਨੇ ਦੇ ਅਖੀਰ 'ਚ ਜਾਂ ਨਵੰਬਰ ਦੇ ਸ਼ੁਰੂ 'ਚ ਐਲਾਨ ਕੀਤੀ ਜਾਣੀ ਤੈਅ ਹੈ। ਅਕਤੂਬਰ ਦੋ ਹਜ਼ਾਰ ਚੌਵੀ 'ਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਸ ਸਮੇਂ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਦੋ ਹਜ਼ਾਰ ਪੱਚੀ 'ਚ ਸਥਾਈ ਨਿਵਾਸੀਆਂ ਦੀ ਗਿਣਤੀ ਪੰਜ ਲੱਖ ਤੋਂ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਛੱਬੀ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਕਰਨ ਦੀਆਂ ਯੋਜਨਾਵਾਂ ਦੱਸੀਆਂ ਸੀ। ਉਹਨਾਂ ਨੇ ਦੋ ਹਜ਼ਾਰ ਸਤਾਈ ਲਈ ਤਿੰਨ ਲੱਖ ਪੈਂਹਠ ਹਜ਼ਾਰ ਸਥਾਈ ਨਿਵਾਸੀਆਂ ਦਾ ਟੀਚਾ ਰੱਖਿਆ। ਲੀਨਾ ਡਿਐਬ ਦੇ ਸੰਚਾਰ ਨਿਰਦੇਸ਼ਕ ਲੌਰਾ ਬਲੌਂਡੇਉ ਨੇ ਕਿਹਾ ਕਿ ਸਾਡੇ ਕੋਲ ਆਪਣੇ ਇਮੀਗ੍ਰੇਸ਼ਨ ਸਿਸਟਮ ਦੀ ਮੁਰੰਮਤ ਕਰਨ ਦਾ ਆਦੇਸ਼ ਤੇ ਵਚਨਬੱਧਤਾ ਹੈ ਤੇ ਅਸੀਂ ਕਰ ਰਹੇ ਹਾਂ। ਸਾਡੇ ਅੰਕੜੇ ਪਿਛਲੇ ਸਾਲ ਦੇ ਮੁਕਾਬਲੇ ਖੁਦ ਬੋਲਦੇ ਨੇ। ਅਸੀਂ ਆਪਣੀ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਤੇ ਵਾਪਸ ਲਿਆਉਣ ਲਈ ਰਣਨੀਤਿਕ ਤੌਰ ਤੇ ਕੰਮ ਕਰਨਾ ਜਾਰੀ ਰੱਖਾਂਗੇ। ਕਾਬਿਲੇ ਗੌਰ ਹੈ ਕਿ ਇਮੀਗ੍ਰੇਸ਼ਨ, ਰੈਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਅਸਥਾਈ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦੋ ਲੱਖ ਚੌਦਾਂ ਹਜ਼ਾਰ ਪੰਜ ਸੌ ਵੀਹ ਘੱਟ ਨਵੇਂ ਆਗਮਨ ਹੋਏ ਨੇ। ਸਟੈਟਿਸਟਿਕਸ ਕੈਨੇਡਾ ਮੁਤਾਬਿਕ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ 'ਚ ਆਬਾਦੀ ਵਾਧਾ ਹੌਲੀ ਹੋ ਗਿਆ, ਸਿਰਫ ਵੀਹ ਹਜ਼ਾਰ ਇੱਕ ਸੌ ਸੱਤ ਲੋਕਾਂ ਦਾ ਵਾਧਾ ਹੋਇਆ ਹੈ।
ਤੇ ਉਧਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਗਿਰਾਵਟ ਤੋਂ ਬਾਅਦ ਕੈਂਪਸਾਂ ਦੇ ਵਿੱਚ ਕਲਾਸ ਵੇਟ ਲਿਸਟ ਜਿਹੜੀ ਹੈ ਉਸ ਦੇ ਵਿੱਚ ਵਾਧਾ ਕੀਤਾ ਗਿਆ ਹੈ, ਕੋਰਸਾਂ ਦੇ ਵਿੱਚ ਕਟੌਤੀ ਹੋਈ ਹੈ ਤੇ ਘੱਟ ਰਿਸਰਚਾਂ ਦਿਖਾਈ ਦੇ ਰਹੀਆਂ ਨੇ। ਵਿਦਿਆਰਥੀ ਆਗੂ ਚਿੰਤਤ ਨੇ ਕਿ ਸਾਥੀਆਂ ਨੂੰ ਇਸ ਸਾਲ ਸਹਾਇਤਾ ਨਹੀਂ ਮਿਲੇਗੀ ਜਿਸ ਦੀ ਉਹਨਾਂ ਨੂੰ ਲੋੜ ਸੀ। ਬਹੁਤ ਸਾਰੇ ਲੋਕਾਂ ਦੇ ਲਈ ਕੋਰਸ ਬੰਦ ਕਰ ਦਿੱਤੇ ਗਏ ਨੇ। ਵਿਦਿਆਰਥੀਆਂ ਨੂੰ ਆਪਣੇ ਕੋਰਸ ਵਿੱਚ ਹੀ ਛੱਡਣ ਦੇ ਮੈਸੇਜ ਵੀ ਮਿਲੇ ਨੇ।
ਇਹ ਸਕੂਲ ਸਾਲ ਯੂਨੀਵਰਸਿਟੀ ਆਫ ਰਜੀਨਾ ਦੀ ਵਿਦਿਆਰਥਣ ਡੈਨੀਐਲਾ ਮੋਲੇਰੇ ਦੇ ਲਈ ਇੱਕ ਮੁਸ਼ਕਲ ਸ਼ੁਰੂਆਤ ਰਹੀ ਹੈ। ਡਿਜੀਟਲ ਮਾਰਕੀਟਿੰਗ ਦੀ ਇਹ ਵਿਦਿਆਰਥਣ ਅੰਡਰਗ੍ਰੈਜੂਏਟ ਪੜ੍ਹਾਈ ਦੇ ਆਪਣੇ ਦੂਜੇ ਸਮੈਸਟਰ ਦੀ ਸ਼ੁਰੂਆਤ ਕਰ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਟਿਊਸ਼ਨ ਫੀਸ 'ਚ ਵਾਧੇ ਦੇ ਨਾਲ-ਨਾਲ ਇੱਕ ਪਲਾਨ ਨੂੰ ਰੱਦ ਕਰਨ ਦਾ ਸਾਹਮਣਾ ਕਰ ਰਹੀ ਹੈ, ਜਿਸ ਨਾਲ ਉਹਨਾਂ ਨੂੰ ਵਾਧੇ ਨਾਲ ਭੁਗਤਾਨ ਕਰਨ ਦੀ ਆਗਿਆ ਮਿਲਦੀ ਹੈ। ਉਸ ਦਾ ਟ੍ਰਾਂਜ਼ਿਟ ਪਾਸ ਪ੍ਰਾਪਤ ਕਰਨ 'ਚ ਦੇਰੀ ਵੀ ਹੋਈ ਹੈ, ਜਿਸ ਦਾ ਭੁਗਤਾਨ ਉਸ ਦੀ ਟਿਊਸ਼ਨ ਫੀਸ ਦੇ ਹਿੱਸੇ ਵਜੋਂ ਕੀਤਾ ਗਿਆ ਸੀ। ਉਸ ਨੂੰ ਤੇ ਉਸ ਦੇ ਕੁਝ ਸਾਥੀਆਂ ਨੂੰ ਕੁਝ ਕਲਾਸਾਂ ਦੇ ਲਈ ਉਡੀਕ ਸੂਚੀ ਦੇ ਵਿੱਚ ਰੱਖਿਆ ਗਿਆ ਹੈ। ਇਆਲੋ ਮੋਲੇਰੇ ਨੇ ਕਿਹਾ ਕਿ ਇਸ ਵੇਲੇ ਸਕੂਲ ਦੇ ਵਿੱਚ ਵਿਦਿਆਰਥੀਆਂ ਦੇ ਲਈ ਬਹੁਤ ਹੀ ਮੁਸ਼ਕਲ ਸਥਿਤੀ ਹੈ। ਹਰ ਕੋਈ ਤਣਾਅ ਮਹਿਸੂਸ ਕਰ ਰਿਹਾ ਹੈ, ਕੋਈ ਵੀ ਸ਼ਾਂਤ ਮਹਿਸੂਸ ਨਹੀਂ ਕਰਦਾ। ਜਿਵੇਂ ਕਿ ਇੱਕ ਨਵੇਂ ਪਤਝੜ ਸੈਸ਼ਨ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ, ਪੋਸਟ ਸੈਕੰਡਰੀ ਵਿਦਿਆਰਥੀ, ਫੈਕਲਟੀ, ਪ੍ਰਸ਼ਾਸਕ ਅਤੇ ਸੈਕਟਰ ਮਾਹਰ ਚਿੰਤਿਤ ਨੇ ਕਿਉਂਕਿ ਸੰਸਥਾਵਾਂ ਵਿਦੇਸ਼ਾਂ ਤੋਂ ਵਿਦਿਆਰਥੀਆਂ ਦੇ ਦਾਖਲੇ 'ਚ ਕਮੀ, ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਲਹਿਰ ਨੂੰ ਰੋਕਣ ਲਈ ਸੰਘੀ ਤਬਦੀਲੀਆਂ ਦੇ ਵਿੱਤੀ ਅਤੇ ਹੋਰ ਪ੍ਰਭਾਵਾਂ ਤੇ ਕੁਝ ਖੇਤਰਾਂ 'ਚ ਘਰੇਲੂ ਟਿਊਸ਼ਨ ਤੇ ਸੀਮਾਵਾਂ ਨਾਲ ਜੂਝ ਰਹੀਆਂ ਨੇ। ਕੈਨੇਡੀਅਨ ਫੈਡਰੇਸ਼ਨ ਆਫ ਸਟੂਡੈਂਟਸ ਦੇ ਬਲੈਕ ਸਟੂਡੈਂਟਸ ਕਾਕਸ ਦੇ ਪ੍ਰਤੀਨਿਧੀ ਵਜੋਂ ਯੈਲੋ ਮੋਲੇਰੇ ਨੇ ਕਲਾਸਾਂ ਦੇ ਲਈ ਵੇਟਿੰਗ ਲਿਸਟ ਦੇ ਵਿੱਚ ਵਿਦਿਆਰਥੀਆਂ ਬਾਰੇ ਸੁਣਿਆ। ਇਸ ਫਾਲ ਦੇ ਵਿੱਚ ਉਹ ਉਹਨਾਂ ਦੇ ਵਿੱਚੋਂ ਇੱਕ ਹੈ। ਵੀਹ ਤੋਂ ਵੱਧ ਹੋਰਾਂ ਦੇ ਨਾਲ ਇੱਕ ਲੋੜੀਂਦੇ ਕੋਰਸ ਲਈ ਹੋਲਡ ਤੇ ਉਸ ਨੂੰ ਰੱਖਿਆ ਗਿਆ ਹੈ, ਜੋ ਸਰਦੀਆਂ ਦੇ ਦੂਜੇ ਸੈਸ਼ਨ ਦੇ ਲਈ ਇੱਕ ਪੂਰਵ ਲੋੜ ਮੰਨੀ ਜਾਂਦੀ ਹੈ। ਉਸ ਦਾ ਕਹਿਣਾ ਹੈ ਕਿ ਸਭ ਤੋਂ ਵਧੀਆ ਦੀ ਉਮੀਦ ਰੱਖਣ ਅਤੇ ਕੁਝ ਹੋਰ ਵਿਦਿਆਰਥੀਆਂ ਦੇ ਪੜ੍ਹਾਈ ਛੱਡਣ ਦੇ ਫੈਕਲਟੀ ਦੇ ਉਤਸ਼ਾਹ ਤੋਂ ਅਸੰਤੁਸ਼ਟ ਇਹ ਸੰਭਾਵਨਾ ਨਹੀਂ ਹੈ, ਕਿਉਂਕਿ ਇਹ ਇੱਕ ਲਾਜ਼ਮੀ ਕਲਾਸ ਹੈ। ਉਹ ਹੁਣ ਉਸ ਸਕੂਲ ਦੀ ਕੁਆਲਿਟੀ ਤੇ ਸਵਾਲ ਚੁੱਕ ਰਹੀ ਹੈ ਜੋ ਉਸ ਨੂੰ ਮਿਲਿਆ। ਬ੍ਰਿਟਿਸ਼ ਕੋਲੰਬੀਆ 'ਚ ਵਿਕਟੋਰੀਆ ਆਧਾਰਿਤ ਅੰਡਰਗ੍ਰੈਜੂਏਟ ਵੰਸ਼ ਕਾਲਰਾ ਨੇ ਵੀ ਕੋਰਸ ਪੇਸ਼ਕਸ਼ਾਂ ਨੂੰ ਘਟਦਾ ਵੇਖਿਆ ਹੈ। ਇਹ ਇੱਕ ਹਕੀਕਤ ਹੈ ਜੋ ਪਹਿਲਾਂ ਹੀ ਕੈਪਿਲਾਨੋ ਯੂਨੀਵਰਸਿਟੀ ਤੋਂ ਵਪਾਰ ਪ੍ਰਸ਼ਾਸਨ 'ਚ ਆਪਣਾ ਡਿਪਲੋਮਾ ਅਗਲੇ ਅਪ੍ਰੈਲ ਤੱਕ ਨਿਰਧਾਰਿਤ ਸਮੇਂ ਅਨੁਸਾਰ ਪੂਰਾ ਕਰਨ ਦੀ ਉਮੀਦ 'ਚ ਢਲ ਰਿਹਾ ਹੈ। ਇਸ ਦਾ ਮਤਲਬ ਹੈ ਕਿ ਕਦੇ-ਕਦਾਈਂ ਦੂਜੇ ਸਕੂਲਾਂ 'ਚ ਕੋਰਸ ਕਰਨਾ ਬਰਾਬਰ ਕ੍ਰੈਡਿਟ ਕਮਾਉਣ ਵਾਸਤੇ ਹੁੰਦਾ ਹੈ। ਉਸ ਦੇ ਇੱਕ ਦੋਸਤ ਕੋਲ ਗ੍ਰੈਜੂਏਸ਼ਨ ਤੋਂ ਪਹਿਲਾਂ ਸਿਰਫ ਦੋ ਕੋਰਸ ਬਾਕੀ ਸਨ, ਪਰ ਜਦੋਂ ਇੱਕ ਕਲਾਸ ਅਵੇਲੇਬਲ ਨਹੀਂ ਸੀ ਤਾਂ ਉਸ ਦੋਸਤ ਨੂੰ ਇੱਕ ਵਾਧੂ ਸਮੈਸਟਰ ਲੈਣ ਅਤੇ ਆਪਣਾ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਾ ਵਧਾਉਣ ਲਈ ਮਜਬੂਰ ਹੋਣਾ ਪਿਆ। ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰਧਾਨ ਗੈਬਰੀਅਲ ਮਿਲਰ ਦਾ ਕਹਿਣਾ ਹੈ ਕਿ ਦੇਸ਼ ਭਰ ਦੇ ਹਰ ਖੇਤਰ ਦੇ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਬਜਟ ਦੀ ਘਾਟ ਨਾਲ ਜੂਝ ਰਹੀਆਂ ਨੇ, ਜੋ ਕਿ ਇਸ ਖੇਤਰ ਦੀ ਨੁਮਾਇੰਦਗੀ ਕਰਨ ਵਾਲੀ ਇੱਕ ਰਾਸ਼ਟਰੀ ਸੰਸਥਾ ਹੈ। ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ 'ਚ ਸਿੱਖਿਆ ਦੇ ਦੂਜੇ ਸਾਲ ਦੀ ਪੀਐਚਡੀ ਵਿਦਿਆਰਥਣ ਅਦਿਤੀ ਅਧਿਕਾਰੀ ਵਿਦਿਆਰਥੀਆਂ ਦੇ ਲਈ ਸੇਵਾਵਾਂ 'ਚ ਕਟੌਤੀਆਂ ਬਾਰੇ ਚਿੰਤਤ ਹੈ। ਉਧਰ ਆਟਵਾ ਦਾ ਕਹਿਣਾ ਹੈ ਕਿ ਇਸ ਵਿੱਚ ਬਦਲਾਅ ਜ਼ਰੂਰੀ ਨੇ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਸਾਲਾਨਾ ਵਾਧਾ ਬਰਕਰਾਰ ਨਹੀਂ ਰੱਖਿਆ ਜਾ ਸਕਦਾ ਤੇ ਨਾਲ ਹੀ ਇਹ ਵੀ ਯਕੀਨੀ ਬਣਾਇਆ ਜਾ ਰਿਹਾ ਸੀ ਕਿ ਉਸ ਨੂੰ ਸਹੀ ਢੰਗ ਨਾਲ ਸਮਰਥਨ ਦਿੱਤਾ ਜਾਵੇ। ਉਸ ਤੋਂ ਬਾਅਦ ਕੈਨੇਡਾ ਨੂੰ ਪ੍ਰਾਪਤ ਹੋਈਆਂ ਅਰਜ਼ੀਆਂ 'ਚ ਗਿਰਾਵਟ ਇਸ ਗੱਲ ਦਾ ਸਪਸ਼ਟ ਸੰਕੇਤ ਹੈ ਕਿ ਸਾਡੇ ਦੁਆਰਾ ਕੀਤੇ ਗਏ ਉਪਾਅ ਕੰਮ ਕਰ ਰਹੇ ਨੇ। ਇਹ ਖਾਸ ਤੌਰ ਤੇ ਓਨਟਾਰੀਓ ਲਈ ਚਿੰਤਾਜਨਕ ਹੈ, ਜੋ ਕਿ ਦੇਸ਼ ਦੀ ਯੂਨੀਵਰਸਿਟੀ ਵਿਦਿਆਰਥੀ ਆਬਾਦੀ ਦਾ ਚਾਲੀ ਫੀਸਦੀ ਤੋਂ ਵੱਧ ਹੈ ਅਤੇ ਨਾਲ ਹੀ ਸਾਰੇ ਕਾਲਜ ਵਿਦਿਆਰਥੀਆਂ ਦਾ ਚਾਲੀ ਫੀਸਦੀ ਤੋਂ ਵੱਧ ਹੈ, ਜਿੱਥੇ ਘਰੇਲੂ ਵਿਦਿਆਰਥੀਆਂ ਦਾ ਦਾਖਲਾ ਸਭ ਤੋਂ ਵੱਧ ਹੁੰਦਾ ਹੈ। ਵਿਲਫਰਡ ਲੌਰੀਅਰ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ Ontario Confederation of University and Faculty Association ਦੇ ਪ੍ਰਧਾਨ ਰੌਬ ਕ੍ਰਿਸਟੋਫਰਸਨ ਦੇ ਅਨੁਸਾਰ ਇਸ ਪਤਝੜ ਦੇ ਵਿੱਚ ਲਗਭਗ ਇੱਕ ਲੱਖ ਗਿਆਰਾਂ ਹਜ਼ਾਰ ਵਿਦਿਆਰਥੀ ਯੂਨੀਵਰਸਿਟੀ ਦਾ ਆਪਣਾ ਪਹਿਲਾ ਸਾਲ ਸ਼ੁਰੂ ਕਰ ਰਹੇ ਨੇ, ਜੋ ਕਿ ਦੋ ਹਜ਼ਾਰ ਤਿੰਨ ਦੇ ਦੋਹਰੇ ਸਾਲ ਨਾਲੋਂ ਵੱਧ ਹੈ, ਜਦੋਂ ਸੂਬੇ ਨੇ ਗ੍ਰੈਜੂਏਟ ਤੇਰਾਂ ਨੂੰ ਖਤਮ ਕਰ ਦਿੱਤਾ ਸੀ। ਇਸ ਫਾਲ ਦੇ ਵਿੱਚ ਇਸ ਦਾ ਮਤਲਬ ਹੈ ਕਿ ਕੁਝ ਸਕੂਲਾਂ ਨੇ ਆਪਣੇ ਚੋਣਵੇਂ ਵਿਸ਼ਿਆਂ ਨੂੰ ਘਟਾ ਦਿੱਤਾ ਹੈ। ਪਿਛਲੇ ਸਾਲ ਇਸ ਵਾਰ ਆਟਵਾ ਨੇ ਗ੍ਰੈਜੂਏਟ ਵਿਦਿਆਰਥੀਆਂ ਨੂੰ ਸ਼ਾਮਲ ਕਰਨ ਲਈ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਸੀਮਾ ਨੂੰ ਵਧਾ ਦਿੱਤਾ ਹੈ।
ਤੇ ਦੂਜੇ ਬੰਨੇ ਕੈਨੇਡਾ ਦੇ ਵਿੱਚ ਛੇ ਸੌ ਸ਼ਰਾਬੀ ਡਰਾਈਵਰ ਫੜੇ ਗਏ ਨੇ। ਕੈਨੇਡਾ ਅਮਰੀਕਾ ਦੇ ਵਿੱਚ ਡਰਾਈਵਿੰਗ ਬਾਰੇ ਇੱਕ ਬਹਿਸ ਛਿੜ ਗਈ ਹੈ, ਜਿਸ ਤੋਂ ਬਾਅਦ ਸ਼ਰਾਬ ਪੀ ਕੇ ਤੇ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੇ ਉੱਤੇ ਗਾਜ ਡਿੱਗੀ ਹੈ। ਬੀਸੀ ਹਾਈਵੇ ਪੈਟਰੋਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਛੇ ਸੌ ਛੱਬੀ ਡਰਾਈਵਰਾਂ ਦੇ ਚਲਾਨ ਕੱਟੇ ਗਏ ਨੇ।
ਸਿਰਫ ਇੰਨਾ ਹੀ ਨਹੀਂ, ਤੇਜ਼ ਰਫ਼ਤਾਰ ਗੱਡੀ ਚਲਾਉਣ ਵਾਲਿਆਂ ਨੂੰ ਪੱਚੀ ਸੌ ਡਾਲਰ ਤੱਕ ਦੇ ਜੁਰਮਾਨੇ ਕੀਤੇ ਜਾਣ ਦੀ ਰਿਪੋਰਟ ਹੈ। ਬੀਸੀ ਹਾਈਵੇ ਪੈਟਰੋਲ ਦੇ ਆਪਰੇਸ਼ਨਜ਼ ਅਫਸਰ ਮਾਈਕ ਕੋਇਲ ਨੇ ਦੱਸਿਆ ਕਿ ਸਮਰ ਇੰਪੇਅਰਡ ਡਰਾਈਵਿੰਗ ਕੈਂਪੇਨ ਦੌਰਾਨ ਉੱਤਰੀ ਬੀਸੀ 'ਚ ਇੱਕ ਸੌ ਛਿਆਲੀ, Metro Vancouver, Sea to Sky ਅਤੇ ਈਸਟਰਨ ਫਰੇਜ਼ਰ ਵੈਲੀ ਦੇ ਵਿੱਚ ਇੱਕ ਸੌ ਪੰਜਾਹ, ਵੈਨਕੂਵਰ ਆਈਲੈਂਡ ਵਿਖੇ ਇੱਕ ਸੌ ਇਕੱਤੀ, ਸੈਂਟਰਲ ਬੀਸੀ 'ਚ ਇੱਕ ਸੌ ਗਿਆਰਾਂ ਤੇ ਕੂਟਨੇ ਰੀਜਨ ਦੇ ਵਿੱਚ ਅਠਾਸੀ ਜਣਿਆਂ ਨੂੰ ਸ਼ਰਾਬ ਜਾਂ ਹੋਰ ਨਸ਼ਿਆਂ ਦੀ ਹਾਲਤ 'ਚ ਗੱਡੀ ਚਲਾਉਂਦਿਆਂ ਫੜਿਆ ਗਿਆ ਹੈ। ਕੋਇਲ ਦਾ ਕਹਿਣਾ ਹੈ ਕਿ ਨਸ਼ੇ ਦੀ ਹਾਲਤ 'ਚ ਗੱਡੀ ਚਲਾਉਂਦਿਆਂ ਅਕਸਰ ਵੱਡੇ ਹਾਦਸੇ ਵਾਪਰਦੇ ਨੇ ਤੇ ਜਾਨੀ ਨੁਕਸਾਨ ਹੁੰਦਾ ਹੈ। ਇੰਪੇਅਰਡ ਡਰਾਈਵਿੰਗ ਕਰਨ ਵਾਲਿਆਂ ਨੂੰ ਕਿਸੇ ਦੀ ਜਾਨ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਕੈਨੇਡਾ ਦੇ ਹਰ ਹਿੱਸੇ 'ਚ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੀ ਨਕੇਲ ਕੱਸੀ ਜਾ ਰਹੀ ਹੈ, ਪਰ ਬੀਸੀ ਦੇ ਕੂਟਨੇਜ਼ ਵਿਖੇ ਇਹ ਸਮੱਸਿਆ ਜ਼ਿਆਦਾ ਹੀ ਉੱਭਰ ਕੇ ਸਾਹਮਣੇ ਆ ਰਹੀ ਹੈ। ਬੀਸੀ ਦੇ ਪੇਂਡੂ ਇਲਾਕਿਆਂ 'ਚ ਲੋਕਾਂ ਨੂੰ ਵਧੇਰੇ ਜ਼ਿੰਮੇਵਾਰੀ ਨਾਲ ਗੱਡੀ ਚਲਾਉਣ ਵੱਲ ਧਿਆਨ ਕੇਂਦਰਿਤ ਕਰਨਾ ਪਵੇਗਾ। ਕਾਬਿਲੇ ਗੌਰ ਹੈ ਕਿ ਬੀਸੀ ਹਾਈਵੇ ਪੈਟਰੋਲ ਵੱਲੋਂ ਪੂਰੇ ਸੂਬੇ 'ਚ ਮੈਂਡੇਟਰੀ ਅਲਕੋਹਲ ਸਕਰੀਨਿੰਗ ਲਾਗੂ ਕੀਤੀ ਗਈ ਹੈ, ਜਿਸ ਰਾਹੀਂ ਨਾਕੇ ਤੇ ਰੋਕੇ ਡਰਾਈਵਰਾਂ ਦੇ ਸਾਹ ਦਾ ਨਮੂਨਾ ਲੈਣ ਦਾ ਹੱਕ ਪੁਲਿਸ ਅਫਸਰਾਂ ਨੂੰ ਮਿਲਿਆ ਹੈ। ਮਾਈਕ ਕੋਇਲ ਨੇ ਡਰਾਈਵਰਾਂ ਨੂੰ ਸੁਚੇਤ ਕੀਤਾ ਹੈ ਕਿ ਸੂਬੇ 'ਚ ਕਿਸੇ ਵੀ ਜਗ੍ਹਾ ਤੇ ਰੋਕ ਕੇ ਸਾਹ ਦਾ ਨਮੂਨਾ ਚੈੱਕ ਕੀਤਾ ਜਾ ਸਕਦਾ ਹੈ ਤੇ ਸ਼ਰਾਬ ਤੋਂ ਇਲਾਵਾ ਕੋਈ ਵੀ ਨਸ਼ਾ ਕਰਕੇ ਡਰਾਈਵਿੰਗ ਕਰਨ ਵਾਲਿਆਂ ਦਾ ਝੂਠ ਫੜਨ ਤੇ ਵੱਖ-ਵੱਖ ਸਾਧਨ ਪੁਲਿਸ ਕੋਲ ਮੌਜੂਦ ਨੇ। ਵੈਨਕੂਵਰ ਆਈਲੈਂਡ ਵਿਖੇ ਅਗਸਤ ਮਹੀਨੇ ਦੌਰਾਨ ਮੈਂਡੇਟਰੀ ਅਲਕੋਹਲ ਸਕਰੀਨਿੰਗ ਵੱਡੇ ਪੱਧਰ ਤੇ ਵਰਤੀ ਗਈ। ਈਸਟ ਕੁਟਨੇਜ਼ ਵਿਖੇ ਹਾਈਵੇ ਪੈਟਰੋਲ ਵੱਲੋਂ ਪੰਦਰਾਂ ਸੌ ਤੋਂ ਵੱਧ ਡਰਾਈਵਰਾਂ ਨੂੰ ਰੋਕਿਆ ਗਿਆ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਨੂੰ ਤਿੰਨ ਦਿਨ ਦੀ ਡਰਾਈਵਿੰਗ ਸਸਪੈਂਸ਼ਨ ਸਣੇ ਬੀਸੀ ਮੋਟਰ ਵਹੀਕਲ ਐਕਟ ਅਧੀਨ ਤਿੰਨ ਸੌ ਅਠਾਹਠ ਡਾਲਰ ਜੁਰਮਾਨਾ ਕੀਤਾ ਗਿਆ। ਇਸ ਤੋਂ ਇਲਾਵਾ ਸੱਤ ਦਿਨ ਵਾਸਤੇ ਗੱਡੀਆਂ ਵੀ ਜ਼ਬਤ ਕੀਤੀਆਂ ਗਈਆਂ। ਬੀਸੀ ਹਾਈਵੇ ਪੈਟਰੋਲ ਦਾ ਕਹਿਣਾ ਹੈ ਕਿ ਸੜਕਾਂ ਤੇ ਵਾਪਰਦੇ ਹਾਦਸਿਆਂ ਦੇ ਸਭ ਤੋਂ ਵੱਡੇ ਕਾਰਨਾਂ 'ਚ ਤੇਜ਼ ਰਫ਼ਤਾਰ ਗੱਡੀ ਚਲਾਉਣਾ ਤੇ ਸ਼ਰਾਬ ਪੀ ਕੇ ਗੱਡੀ ਚਲਾਉਣਾ ਸ਼ਾਮਲ ਹੈ, ਜਦਕਿ ਡਰਾਈਵਿੰਗ ਦੌਰਾਨ ਮੋਬਾਈਲ ਜਾਂ ਕਿਸੇ ਹੋਰ ਚੀਜ਼ ਦੀ ਵਰਤੋਂ ਵੀ ਜਾਨਲੇਵਾ ਹਾਦਸਿਆਂ ਦਾ ਕਾਰਨ ਬਣ ਸਕਦੀ ਹੈ।
ਜ਼ਿਕਰ ਕਰਦੇ ਹਾਂ ਪੀਅਰ ਪੋਲੀਏਵ ਦਾ। ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਨੇ ਹਾਊਸਿੰਗ ਸੰਕਟ ਨੂੰ ਹੱਲ ਕਰਨ ਲਈ ਉਪਾਅ ਪੇਸ਼ ਕੀਤੇ ਨੇ। ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਬਰੈਂਪਟਨ ਓਂਟਾਰੀਓ ਦੇ ਵਿੱਚ ਮੌਜੂਦ ਸੀ, ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਔਰ ਹਾਊਸਿੰਗ ਸੰਕਟ ਨੂੰ ਹੱਲ ਕਰਨ ਦੇ ਉਦੇਸ਼ ਦੇ ਨਾਲ ਕਈ ਉਪਾਵਾਂ ਦੀ ਉਹਨਾਂ ਨੇ ਰੂਪ ਰੇਖਾ ਵੀ ਪੇਸ਼ ਕੀਤੀ ਹੈ। ਇਹਨਾਂ ਉਪਾਵਾਂ ਦੇ ਵਿੱਚੋਂ ਕੁਝ ਦੇ ਵਿੱਚ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਤੋਂ ਘੱਟ ਦੇ ਨਵੇਂ ਘਰਾਂ ਤੇ ਸੰਘੀ ਵਿਕਰੀ ਟੈਕਸ 'ਚ ਕਟੌਤੀ ਕਰਨਾ ਤੇ ਕੈਨੇਡਾ ਦੇ ਵਿੱਚ ਨਵੇਂ ਘਰਾਂ 'ਚ ਮੁੜ ਨਿਵੇਸ਼ ਤੇ ਪੂੰਜੀ ਲਾਭ ਟੈਕਸ ਨੂੰ ਖਤਮ ਕਰਨਾ ਵੀ ਸ਼ਾਮਲ ਹੈ। ਇੰਨਾ ਹੀ ਨਹੀਂ, ਪੀਅਰ ਪੋਲੀਏਵ ਦੇ ਵੱਲੋਂ ਸੰਘੀ ਸਰਕਾਰ ਨੂੰ ਵੀ ਨਿਸ਼ਾਨੇ ਦੇ ਉੱਤੇ ਲਿਆ ਗਿਆ ਹੈ।
Now, Mark Carney promised to be different. Instead, he's work, worse than Justin Trudeau. He said he would spend less, but his first estimates bill has the government spending eight percent more, with the lion's share going to high-priced consultants and bureaucracy. He said that he would have more investment, invest more, he said. Yet since he became prime minister, sixty-two billion dollars of net investment has left Canada, almost all of it going to the United States of America, in what the National Bank described as the biggest net outflow of investment in any five-month history, uh, period in history. He said he would be elbows up, that he was going to handle Donald Trump and negotiate a win by July the twenty-first. Ever since, he's been elbows down. He has secured no deal, and he has made concession after concession while getting absolutely nothing in return. He said he would build, baby, build. That was a quote. Well, build what? Let's start with national projects. He said he would build at unimaginable speeds. Yet not only is there zero national projects under construction today, six months after he took office, in fact, he has not granted a single permit for a major project to go ahead. He hasn't even published a list of projects he might one day consider expediting for approval. Meanwhile, there are thirty-nine projects that are sitting in the bureaucracy waiting for approval that for which Mark Carney only needs to get out of the way. And yet nothing is getting built, nothing is getting done, and our economy is collapsing. He said that he would create jobs. Yet since he took office, there are eighty-six thousand fewer people working today uh, than there were when he started off. In fact, unemployment is now the second highest in the G seven. And speaking of the G seven, he has promised to give the fastest growth in the G seven, when in reality he has given an economy that is shrinking fastest in the G seven. Again, he promised we'd be growing the fastest in the G seven. In reality, we are shrinking the fastest, the single worst economy in the G seven today after six months of Mark Carney's promises.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।